ਸਚੰਤ ਵਿਖਿਆ। ਅਸੀਂ ਤੇ ਪੈਸੇ ਰੱਖੇ ਸੀ ਘਰ, ਅਸੀਂ ਤੇ ਸੋਨਾ ਰੱਖਿਆ ਸੀ, ਅਸੀਂ ਤੇ ਸੂਟ ਰੱਖੇ ਸੀ ਤੈਅ ਕਰਕੇ, ਗਹਿਣੇ ਰੱਖੇ ਸੀ। ਗੁਰੂ ਸਾਹਿਬ ਕਹਿੰਦੇ ਜ਼ਹਿਰ ਇਕੱਠਾ ਕਰ ਰਹੇ ਹੋ। ਬਹੁਤ ਧਿਆਨ ਵਾਲਾ ਸ਼ਬਦ ਹੈ, ਇਹ ਬਚਨ ਹੈ, ਮੰਨਿਓ। ਜਿਹਨੂੰ ਮੈਂ ਸਮਝ ਰਿਹਾ ਸੀ ਵੀ ਮੈਂ ਵਸਤੂ ਸਾਂਭ ਸਾਂਭ ਕੇ ਰੱਖ ਲਈ ਹੈ, ਜ਼ਖੀਰਾ ਰੱਖ ਲਿਆ, ਉਹ ਜ਼ਹਿਰ ਕਿਉਂ ਆਖਿਆ ਸਤਿਗੁਰੂ ਜੀ ਨੇ? ਸਚੰਤ ਵਿਖਿਆ ਛਲੰ ਛਿਦਰੰ। ਇਸ ਲਈ ਵਿਖਿਆ ਹੈ, ਕਾਗਜ਼ ਦੇ ਨੋਟ ਵਿਖਿਆ ਨਹੀਂ ਹੈ। ਵਿਖਿਆ ਮਤਲਬ ਜ਼ਹਿਰ, ਮੈਟਲ ਵਿਖਿਆ ਨਹੀਂ ਹੈ ਵੀ ਤੇਰੇ ਕੋਲ ਹੀਰੇ ਦੀ ਅੰਗੂਠੀ ਹੈ ਜਾਂ ਸੋਨੇ ਦੇ ਗਹਿਣੇ ਨੇ, ਉਹ ਜ਼ਹਿਰ ਨਹੀਂ ਹੈ। ਜ਼ਹਿਰ ਤੇਰੇ ਕਮਾਉਣ ਦਾ ਢੰਗ ਹੈ। ਸਚੰਤ ਵਿਖਿਆ ਛਲੰ ਛਿਦਰੰ, ਜਿਹੜਾ ਪਾਪ ਕਰਕੇ ਕਮਾਇਆ ਨਾ, ਉਹ ਜ਼ਹਿਰ ਹੈ। ਜ਼ਹਿਰ ਦੀ ਤਸੀਰ ਕਿਉਂ ਬਣੀ ਹੈ? ਪਾਪ ਨਾਲ। ਫਿਰ ਤੇ ਤੂੰ ਜਿਹੜਾ ਭੋਜਨ ਖਾ ਰਿਹਾ ਨਾ, ਐਵੇਂ ਨਹੀਂ ਸੀ ਨਾ ਕਿਹਾ ਮਲਕ ਭਾਗੋ ਨੂੰ ਵੀ ਖੂਨ ਦੀ ਗੰਧ ਆਉਂਦੀ ਹੈ। ਉਹ ਕਹਿੰਦਾ ਨਹੀਂ, ਦੇਸੀ ਘਿਓ ਦਾ ਬਣਿਆ, ਖੁਸ਼ਬੂ ਆਉਂਦੀ ਹੈ ਦੇਸੀ ਘਿਓ ਦੀ, ਰਸ ਆਉਂਦਾ ਦੇਸੀ ਘਿਓ ਦਾ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਖੂਨ ਦੀ ਗੰਧ ਆਉਂਦੀ ਹੈ। ਜ਼ਹਿਰ ਕਿਉਂ ਬਣ ਗਿਆ? ਹੈ ਤੇ ਭੋਜਨ ਹੈ, ਹੈ ਤੇ ਸੋਨਾ ਹੈ, ਹੈ ਤੇ ਘਰ ਮਹਿਲ ਹੈ, ਉਹ ਜ਼ਹਿਰ ਕਿਉਂ ਬਣ ਗਿਆ? ਕਿਉਂਕਿ ਛਲ ਕਰਕੇ, ਪਾਪ ਕਰਕੇ ਇਕੱਠਾ ਕੀਤਾ। ਕਿਸੇ ਕੋਲੋਂ ਰਿਸ਼ਵਤ ਲੈ ਲਈ, ਕਿਸੇ ਨਾਲ ਧੋਖੇ ਨਾਲ ਕਬਜ਼ਾ ਕਰ ਲਿਆ। ਅੱਜ ਕੀ ਹੋ ਰਿਹਾ ਸਾਧ ਸੰਗਤ? ਅਗਲਾ ਕਹਿੰਦਾ ਤਾਕਤ ਆਈ ਹੈ, ਜੋ ਕੁਝ ਹੜੱਪਿਆ ਜਾ ਸਕਦਾ ਹੜੱਪ ਲਓ। ਇਸ ਲਈ ਤੂੰ ਆਪਣੇ ਬੱਚਿਆਂ ਲਈ, ਆਪਣੀਆਂ ਪੀੜ੍ਹੀਆਂ ਲਈ ਕੀ ਇਕੱਠਾ ਕਰ ਰਿਹਾ? ਜ਼ਹਿਰ। ਤੂੰ ਜਿਹੜਾ ਲਿਫਾਫਾ ਰਿਸ਼ਵਤ ਦੇ ਨਾਲ ਪੈਸੇ ਲੈ ਕੇ ਤੇ ਘਰ ਲੈ ਕੇ ਚੱਲਿਆ ਨਾ, ਸਬਜ਼ੀ ਦਾ, ਫਰੂਟ ਦਾ, ਵੇਖਣ ਵਾਲਿਆਂ ਨੂੰ ਹੋ ਸਕਦਾ ਉਹ ਫਰੂਟ ਲੱਗੇ ਵੀ ਕੇਲੇ ਸੇਬ ਲੈ ਕੇ ਜਾ ਰਹੇ ਆ, ਪਰ ਗੁਰੂ ਸਾਹਿਬ ਜੀ ਤੈਨੂੰ ਸੁਚੇਤ ਕਰ ਰਿਹਾ ਵੀ ਤੂੰ ਜ਼ਹਿਰ ਲੈ ਕੇ ਚੱਲਿਆ। ਉਹ ਜ਼ਹਿਰ ਕਿਉਂ ਬਣ ਗਿਆ? ਕਿਉਂਕਿ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਕਮਾ ਜ਼ਰੂਰ ਖਾ, ਪਾਪ ਨਹੀਂ ਹੈ ਖਾਣਾ, ਪਰ ਕਮਾਉਣਾ ਪਾਪ ਹੈ ਵੀ ਪਾਪ ਨਾਲ ਕਮਾ ਨਾ। ਇਹ ਜ਼ਹਿਰ ਕੀ ਕਰੇਗਾ? ਬਿਖ ਖਾਧੀ ਤਤਕਾਲ ਮਰ ਜਾਏ। ਆਤਮਿਕ ਮੌਤੇ ਮਾਰ ਦੇਗਾ ਭਾਈ, ਕੁੱਲਾਂ ਗਾਲ ਦੇਗਾ ਤੇਰੀਆਂ। ਇਸ ਵਾਸਤੇ ਮਹਾਰਾਜ ਜੀ ਕਹਿੰਦੇ ਵਿਖਿਆ ਸੰਚਰਿਆ, ਵਾਹਿਗੁਰੂ ਜੀ ਤੋਂ ਬਿਨਾ, ਸੱਚ ਤੋਂ ਬਿਨਾ, ਧਰਮ ਤੋਂ ਬਿਨਾ ਬਾਕੀ ਸਭ ਵਿਖਿਆ ਫਿਰ।